HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ChetanKashyap। ਸੋ ਕੱਲ ਹਲਕਾ ਚੱਬੇਵਾਲ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਸਵੇਰ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ VOTING ਹੋਵੇਗੀ ਤੇ ਤੇਈ ਨਵੰਬਰ ਨੂੰ ਜ਼ਿਮਨੀ ਚੋਣ ਦੇ ਨਤੀਜੇ ਆਉਣਗੇ। ਭਾਵ ਆਉਣ ਵਾਲੀ ਤੇਈ ਨਵੰਬਰ ਨੂੰ ਹਲਕਾ ਚੱਬੇਵਾਲ ਦੇ ਲੋਕਾਂ ਨੂੰ ਆਪਣਾ ਨਵਾਂ ਵਿਧਾਇਕ ਮਿਲੇਗਾ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਇਸ ਵਕਤ ਹਲਕਾ ਚੱਬੇਵਾਲ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਇਸ਼ਾਂਕ ਕੁਮਾਰ, ਜੋ ਕਿ ਹੁਸ਼ਿਆਰਪੁਰ ਤੋਂ ਮੌਜੂਦਾ ਸੰਸਦ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਸਪੁੱਤਰ ਨੇ, ਗੱਲਬਾਤ ਕਰਨ ਲਈ ਮੌਜੂਦ ਨੇ। ਗੱਲਬਾਤ ਕਰਾਂਗੇ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਲੈਕਸ਼ਨ ਕੈਂਪੇਨ ਦੇ ਵਿੱਚ ਉਹ ਜੁਟੇ ਹੋਏ ਸਨ। ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਯੂਥ ਹੋਣ ਦੇ ਨਾਤੇ ਯੂਥ ਲਈ ਉਹਨਾਂ ਵੱਲੋਂ ਬਹੁਤ ਸਾਰੇ ਐਲਾਨ ਕੀਤੇ ਜਾ ਰਹੇ ਨੇ। ਸੋ ਗੱਲਬਾਤ ਕਰਦੇ ਹਾਂ। ਸੋ ਇਸ਼ਾਂਕ ਜੀ, ਬਹੁਤ ਬਹੁਤ ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਚੈਨਲ ਤੇ।
ਸਤਿ ਸ਼੍ਰੀ ਅਕਾਲ ਤੇ ਸਾਰੇ ਦਰਸ਼ਕਾਂ ਨੂੰ ਵੀ ਬਹੁਤ ਪਿਆਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ ਡਾਕਟਰ ਸਾਹਿਬ, ਪਿਛਲੇ ਲੰਮੇ ਸਮੇਂ ਤੋਂ ਮੈਨੂੰ ਲੱਗਦਾ ਕਿ ਵੈਸੇ ਤਾਂ ਪਿਛਲੇ ਛੇ ਸੱਤ ਮਹੀਨਿਆਂ ਤੋਂ ਤੁਸੀਂ ਇਹ ਹਲਕੇ ਦੀ ਸੇਵਾ ਦੇ ਵਿੱਚ ਜੁਟੇ ਹੋਏ ਸੀ, ਤਾਂ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਕਾਫੀ ਜ਼ਿਆਦਾ ਦੌੜ ਭੱਜ ਵਾਲੀ ਜਿਹੜੀ ਉਹ ਜ਼ਿੰਦਗੀ ਚੱਲ ਰਹੀ ਸੀ, ਕਿਉਂਕਿ ਤੁਹਾਨੂੰ ਪਾਰਟੀ ਵੱਲੋਂ ਐਜ਼ ਅ ਉਮੀਦਵਾਰ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸੋ ਆਪਾਂ ਆਲ ਓਵਰ ਗੱਲ ਕਰੀਏ, ਲੋਕਾਂ ਦਾ ਹੁੰਗਾਰਾ ਵੀ ਜਿਹੜਾ ਵਧੀਆ ਮਿਲਿਆ, ਤਾਂ ਕੱਲ ਹੁਣ ਇਹ ਫਾਈਨਲੀ VOTING ਹੋਣ ਜਾ ਰਹੀ ਹੈ ਜੀ। ਕਿਵੇਂ ਇਹ ਦੇਖਦੇ ਹੋ ਜਾਂ ਕਿਵੇਂ ਵਾਚਦੇ ਹੋ, ਕਿਵੇਂ ਸਾਰਾ ਇਹ ਟਰਮੀਨਲ ਰਿਹਾ ਜੀ?
ਬਹੁਤ ਅੱਛੀ ਜੋ ਸਾਰੀ ਕੈਂਪੇਨਿੰਗ ਹੈ, ਬਹੁਤ ਅੱਛੀ ਰਹੀ ਹੈ। ਬਹੁਤ ਮਿਹਨਤ ਕੀਤੀ ਹੈ ਸਾਡੀ ਆਮ ਆਦਮੀ ਪਾਰਟੀ ਨੇ, ਸਾਰੇ ਜੋ ਹਾਈ ਕਮਾਂਡ ਤੋਂ ਲੈ ਕੇ ਸੀਐਮ ਸਾਹਿਬ, ਕੇਜਰੀਵਾਲ ਸਾਹਿਬ ਤੇ ਸਾਰੇ ਵੀ ਜੋ ਐਮਐਲਏਜ਼ ਇਨਵੋਲਵ ਸੀਗੇ, ਸਾਰੇ ਵਰਕਰਸ ਜੋ ਵੀ ਸਾਰੇ ਇਨਵੋਲਵ ਰਹੇ ਆ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਜ਼ਿਆਦਾ ਜੋ ਹੈ ਮਿਹਨਤ ਕੀਤੀ ਦਿਨ ਰਾਤ ਇੱਕ ਕਰਕੇ। ਤੇ ਜੋ ਸਾਡੇ ਸਾਰੇ ਪਾਰਟੀ ਵਰਕਰਸ ਆ ਉਹਨਾਂ ਨੇ ਵੀ, ਜੋ ਸਾਡੇ ਲੋਕ ਨੇ, ਸਾਡੇ ਸਾਰੇ ਸਾਥੀ ਆ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਜੋ ਕੈਂਪੇਨ ਹੈ ਬਹੁਤ ਅੱਛਾ ਰਿਹਾ, ਲੋਕਾਂ ਵੱਲੋਂ ਰਿਸਪੌਂਸ ਵੀ ਬਹੁਤ ਅੱਛਾ ਦੇਖਣ ਨੂੰ ਮਿਲਿਆ ਤੇ ਮੈਨੂੰ ਇਹੀ ਲੱਗ ਰਿਹਾ ਕਿ ਅਸੀਂ ਬਹੁਤ ਵਧੀਆ ਮਾਰਜਨ ਨਾਲ ਜਿੱਤੂਗੇ।
ਇਹ ਜੀ, ਜਿਵੇਂ ਕਿ ਪਹਿਲਾਂ ਤੇਰਾਂ ਨਵੰਬਰ ਨੂੰ ਚੋਣਾਂ ਹੋਣ ਜਾ ਰਹੀਆਂ ਸਨ, ਤਾਂ ਹੁਣ ਇੱਕ ਹਫਤਾ ਲੇਟ ਸਮਾਂ ਜਿਹੜਾ ਦੇਰੀ ਨਾਲ ਚੋਣ ਹੋਣ ਜਾ ਰਹੀ ਹੈ। ਤੁਸੀਂ ਕਿਵੇਂ ਵੇਖਦੇ ਹੋ, ਆਮ ਆਦਮੀ ਪਾਰਟੀ ਨੂੰ ਇਸ ਦਾ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ? ਕਿਉਂਕਿ ਬਹੁਤ ਸਾਰੀ ਇਹ ਜਿਹੜਾ ਮਾਰਜਨ ਸੀਗਾ, ਕਹਿੰਦੇ ਉਹਦੇ ਵਿੱਚ ਵੀ ਵੱਡੇ ਪੱਧਰ ਤੇ ਬਦਲਾਅ ਆਇਆ ਜੀ।
ਇਹ ਤਾਂ ਜਦੋਂ ਨਤੀਜੇ ਆਣਗੇ ਉਦੋਂ ਹੀ ਪਤਾ ਚੱਲੇਗਾ, ਕਿਉਂਕਿ ਸਾਨੂੰ ਤਾਂ ਅਸੀਂ ਇਸ ਤਰ੍ਹਾਂ ਹੀ ਦੇਖ ਕੇ ਚੱਲਦੇ ਹਾਂ ਕਿ ਜੋ ਜ਼ਿਆਦਾ ਦਿਨ ਮਿਲੇ ਤਾਂ ਜ਼ਿਆਦਾ ਦਿਨ ਮਿਹਨਤ ਕਰਨ ਨੂੰ ਵੀ ਮਿਲੇ ਆ, ਤੇ ਅਸੀਂ ਹੋਰ ਜੋ ਹੈ ਵੋਟਰਸ ਨੂੰ ਸਾਰਿਆਂ ਨੂੰ ਜੋ ਹੈ ਆਪਾਂ ਅਪੀਲ ਕਰ ਸਕੀਏ, ਤਾਂ ਆਪਾਂ ਉਹ ਕੀਤਾ ਵੀ ਹੈ, ਬਹੁਤ ਮਿਹਨਤ ਕੀਤੀ ਹੈ ਉਹਨਾਂ ਐਕਸਟਰਾ ਸੱਤ ਦਿਨਾਂ ਦੇ ਵਿੱਚ ਵੀ। ਤਾਂ ਮੈਨੂੰ ਇਹੀ ਉਮੀਦ ਹੈ ਕਿ ਇਹਦੇ ਨਾਲ ਜੋ ਹੈ ਸਾਡੀ ਮਾਰਜਨ ਹੋਰ ਜ਼ਿਆਦਾ ਵਧੇਗੀ।
ਜੀ, ਤੁਹਾਡੇ ਫਾਦਰ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਿਹੜਾ ਪੋਲੀਟੀਕਲ ਕਰੀਅਰ ਹੈ ਬਹੁਤ ਪਿਛਲੇ ਲੰਮੇ ਸਮੇਂ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਹਲਕੇ ਦੀ ਅਗਵਾਈ ਕਰ ਚੁੱਕੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਪਾਂ ਹਨੇਰੀ ਵੀ ਨਹੀਂ ਸੁਨਾਮੀ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਦੀ ਉਸ ਵਕਤ ਸੁਨਾਮੀ ਸੀ, ਤਾਂ ਕਾਂਗਰਸ ਵੱਲੋਂ ਉਹਨਾਂ ਵੱਲੋਂ ਚੋਣ ਲੜੀ ਗਈ ਸੀ, ਤਾਂ ਉਸ ਵਕਤ ਵੀ ਉਹ ਵਧੀਆ ਇੱਕ ਲੀਡ ਦੇ ਨਾਲ ਜਿੱਤ ਉਹਨਾਂ ਵੱਲੋਂ ਹਾਸਲ ਕੀਤੀ ਗਈ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਵੱਲੋਂ ਬਹੁਤ ਵੱਡੀ ਲੀਡ ਹਾਸਲ ਕੀਤੀ ਗਈ ਹੈ ਇਕੱਲੀ ਹਲਕਾ ਚੱਬੇਵਾਲ ਤੋਂ, ਜਦੋਂ ਸੰਸਦੀ ਚੋਣਾਂ ਉਹਨਾਂ ਵੱਲੋਂ ਲੜੀਆਂ ਗਈਆਂ ਸਨ। ਤਾਂ ਕੀ ਲੱਗਦਾ ਹੈ, ਉਸੇ ਤਰ੍ਹਾਂ ਦੇ ਚੋਣ ਨਤੀਜੇ ਹੋਣਗੇ ਜਾਂ ਕੁਝ ਥੋੜੇ ਹਟਵੇਂ ਹੋਣਗੇ? ਕਿਉਂਕਿ ਕਾਂਗਰਸ ਦੇ ਬਹੁਤ ਸਾਰੇ ਦਿੱਗਜ ਆਗੂਆਂ ਵੱਲੋਂ ਵੀ ਇੱਥੇ ਆ ਕੇ ਜਿਹੜਾ ਇਹ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚੋਂ ਨਿੱਤਰੇ ਨੇ ਜੀ।
ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਜੋ ਹੈ ਆਮ ਆਦਮੀ ਪਾਰਟੀ ਦਾ ਜੋ ਨਤੀਜਾ ਕਾਫੀ ਅੱਛਾ ਰਹੇਗਾ ਪੰਜਾਬ ਦੇ ਵਿੱਚ। ਸਾਰੀਆਂ ਜੋ ਚਾਰ ਦੀਆਂ ਚਾਰ ਸੀਟਾਂ ਸਾਡੇ ਹੱਕ ਦੇ ਵਿੱਚ ਹੀ ਆਉਣਗੀਆਂ। ਇਸ ਕਰਕੇ ਕਿਉਂਕਿ ਜੋ ਆਮ ਆਦਮੀ ਪਾਰਟੀ ਪੰਜਾਬ ਨੇ ਦੇ ਵਿੱਚ ਬਹੁਤ ਸਾਰੇ ਜੋ ਸਰਕਾਰ ਨੇ ਕੰਮ ਕੀਤੇ, ਜਿਸ ਤਰ੍ਹਾਂ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਹੋਵੇ, ਜੋ ਸਰਕਾਰੀ ਨੌਕਰੀਆਂ ਬਹੁਤ ਸਾਰੀਆਂ ਦਿੱਤੀਆਂ ਅਤੇ ਟੋਲ ਪਲਾਜ਼ੇ ਬੰਦ ਕਰਵਾ ਦਿੱਤੇ, ਮੁਹੱਲਾ ਕਲੀਨਿਕਸ ਖੋਲ੍ਹੇ, ਇਸ ਤਰ੍ਹਾਂ ਹੀ ਜੋ ਸਕੂਲਾਂ ਦੀ ਬਹੁਤ ਬਿਹਤਰੀ ਕੀਤੀ, ਬਹੁਤ ਸਾਰੇ ਜੋ ਸਰਕਾਰ ਨੇ ਕੰਮ ਕਰਾਇਆ, ਅਤੇ ਮੈਂ ਇਹੀ ਸਮਝਦਾ ਕਿ ਉਹਦੇ ਆਧਾਰ 'ਤੇ ਵੀ ਹੈ ਜੋ ਸਾਡੇ ਜੋ ਰਿਸਪੋਂਸ ਬਹੁਤ ਅੱਛਾ ਹੈ, ਉਤਸ਼ਾਹ ਹੈ ਵੋਟਰਾਂ ਦੇ ਵਿੱਚ, ਤਾਂ ਚਾਰੋਂ ਜੋ ਜਿਮਨੀ ਚੋਣਾਂ ਦੀਆਂ ਸੀਟਾਂ ਅਸੀਂ ਜ਼ਰੂਰ ਕੱਢੂਗੇ।
ਅੱਛਾ ਡਾਕਟਰ ਇਸ਼ਾਂਕ ਜੀ, ਇੱਕ ਮਹੱਤਵਪੂਰਨ ਮੇਰਾ ਸਵਾਲ ਇਹ ਹੈ, ਕਿਹਾ ਜਾਂਦਾ ਹੈ ਕਿ ਕਿਹਾ ਕਿਹਾ ਜਾਂਦਾ ਕਿ ਮਤਲਬ ਕਿ ਇਹ ਸੋਲਾਂ ਆਨੇ ਸੱਚ ਹੈ ਗੱਲ ਕਿ ਜਿਹੜਾ ਇਹ ਨੌਜਵਾਨ ਵਰਗ ਹੁੰਦਾ ਹੈ, ਇਹ ਦੇਸ਼ ਦਾ ਮੁੱਖ ਸਰਮਾਇਆ ਹੁੰਦਾ, ਦੇਸ਼ ਦੀ ਰੀੜ੍ਹ ਦੀ ਹੱਡੀ ਦੇ ਵਜੋਂ ਇਹ ਕੰਮ ਕਰਦਾ, ਚਾਹੇ ਡਿਵੈਲਪਮੈਂਟ ਦੀ ਗੱਲ ਹੋਵੇ ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਕੰਮ ਹੋਵੇ, ਹੈ ਨਾ ਜੀ? ਤਾਂ ਐਜ਼ ਅ ਯੂਥ ਤੁਹਾਡੇ ਹਿਸਾਬ ਨਾਲ ਜਿਹੜੀ ਸਿਆਸਤ ਦੀ ਡੈਫੀਨੇਸ਼ਨ ਹੈ ਉਹ ਕੀ ਹੋਣੀ ਚਾਹੀਦੀ ਹੈ, ਤੇ ਤੁਸੀਂ ਮੌਜੂਦਾ ਸਮੇਂ ਦੇ ਹਿਸਾਬ ਨਾਲ ਕੀ ਡੈਫੀਨੇਸ਼ਨ ਵੇਖਦੇ ਹੋ ਸਿਆਸਤ ਦੀ ਐਜ਼ ਅ ਯੂਥ?
ਜੋ ਮੈਂ ਦੇਖਿਆ ਵੀ ਆ ਡਾਕਟਰ ਰਾਜਕੁਮਾਰ ਵੱਲੋਂ ਵੀ, ਉਹ ਹਮੇਸ਼ਾ ਹੀ ਦੇਖਿਆ ਕਿ ਉਹ ਸਿਆਸਤ ਨਹੀਂ, ਉਹ ਸੇਵਾ ਹੈ, ਅਤੇ ਉਹ ਸੇਵਾ ਹੀ ਕਰਦੇ ਆਏ ਆ, ਅਤੇ ਮੈਂ ਵੀ ਉਹੀ ਚੀਜ਼ ਜੋ ਹੈ ਸਿੱਖ ਕੇ ਸੇਵਾ ਇਹਦੇ ਭਾਵ ਦੇ ਨਾਲ ਹੀ ਚੱਲਦਾ ਹਾਂ ਅਤੇ ਸੇਵਾ ਹੀ ਕਰੂੰਗਾ। ਸੇਵਾ ਪਹਿਲਾਂ ਵੀ ਕਰਦੇ ਆਏ ਅਤੇ ਸੇਵਾ ਹੁਣ ਵੀ ਕਰਾਂਗੇ।
ਕਿ ਇਸ ਤਰ੍ਹਾਂ ਤਾਂ ਨਹੀਂ ਹੋਵੇਗਾ, ਕਿਉਂਕਿ ਤੁਸੀਂ ਵੀ ਨੌਜਵਾਨ ਹੋ, ਹਲੇ ਉਮਰ ਕੋਈ ਬਹੁਤੀ ਵਧੀਆ ਬਹੁਤੀ ਜ਼ਿਆਦਾ ਨਹੀਂ ਹੈ, ਤਾਂ ਜੇ ਐਮ ਐਲ ਏ ਬਣਦੇ ਹੋ, ਜਿੱਤ ਹਾਸਲ ਕਰਦੇ ਹੋ, ਕੋਈ ਐਟੀਟਿਊਡ ਦੇ ਵਿੱਚ, ਈਗੋ ਦੇ ਵਿੱਚ ਕੋਈ ਫਰਕ ਆ ਜਾਵੇਗਾ? ਕੋਈ ਹੁਣ ਤਾਂ ਅਸੀਂ ਡਾਕਟਰ ਇਸ਼ਾਂਕ ਨੂੰ ਵੇਖਦੇ ਹਾਂ ਕਿ ਚਾਹੇ ਕੋਈ ਮਾਤਾ ਮਿਲਦੇ ਨੇ, ਭੈਣ ਮਿਲਦੇ ਨੇ, ਜੱਫੀ ਪਾ ਕੇ ਪੈਰੀ ਹੱਥ ਲਾਉਂਦੇ ਨੇ, ਬਾਅਦ ਵਿੱਚ ਅੱਖਾਂ ਨਾ ਮਿਲਾਓ ਜੀ।
ਨਹੀਂ, ਇਸ ਤਰ੍ਹਾਂ ਦੀ, ਹਾਂਜੀ, ਬਿਲਕੁਲ ਬਿਲਕੁਲ, ਮੈਂ ਸਮਝ ਸਕਦਾ ਤੁਹਾਡਾ ਸਵਾਲ ਤੁਸੀਂ ਕਿਉਂ ਪੁੱਛਿਆ, ਪਰ ਗੱਲ ਇਹ ਹੈ ਕਿ ਜੋ ਇਸ ਤਰ੍ਹਾਂ ਦਾ ਜੇ ਕੁਝ ਹੋਣਾ ਹੁੰਦਾ ਤੇ ਉਹ ਹੋ ਚੁੱਕਿਆ ਹੁੰਦਾ, ਕਿਉਂਕਿ ਡਾਕਟਰ ਰਾਜਕੁਮਾਰ ਜੀ ਮੇਰੇ ਪਿਤਾ ਜੀ ਦੋ ਵਾਰੀ ਐਮ ਐਲ ਏ ਰਹੇ, ਵਿਧਾਇਕ ਰਹੇ ਆ, ਅਤੇ ਹੁਣ ਮੈਂਬਰ ਪਾਰਲੀਮੈਂਟ ਵੀ ਬਣੇ ਆ।
ਕਿਉਂਕਿ ਇੱਕ ਉਮਰ ਉਮਰ ਦਰਾਜ਼ ਦਾ ਬਹੁਤ ਫਰਕ ਹੁੰਦਾ ਹੈ ਜੀ। ਜੀ,
ਜੇ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਕੁਝ ਹੋਣਾ ਹੁੰਦਾ ਤਾਂ ਹੋ ਚੁੱਕਿਆ ਹੁੰਦਾ। ਤਾਂ ਜੋ ਵੀ ਮੈਂ ਹਮੇਸ਼ਾ ਸਮਝਦਾ ਕਿ ਆਪਣੇ ਆਪ ਨਾਲ ਸੱਚੇ ਰਹਿਣਾ ਬਹੁਤ ਜ਼ਰੂਰੀ ਹੈ, ਅਤੇ ਜੋ ਰਹਿ ਕੇ ਮੈਂ ਇਹੀ ਕਹਿੰਦਾ ਕਿ ਮੈਂ ਇਸੇ ਤਰ੍ਹਾਂ ਹੀ ਰਹੂੰਗਾ ਜਿਸ ਤਰ੍ਹਾਂ ਪਹਿਲਾਂ ਸੀ।
ਕਿਉਂਕਿ ਲੋਕਾਂ ਦੇ ਨਾਲ ਜੁੜੇ ਰਹਿਣਾ ਬਹੁਤ ਜ਼ਰੂਰੀ ਹੁੰਦਾ ਹੈ।
ਬਿਲਕੁਲ
ਸ਼ਾਇਦ ਇਹੀ ਇੱਕ ਵੱਡਾ ਕਾਰਨ ਰਿਹਾ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡੇ ਪਿਤਾ ਜੀ ਦੀ ਜਿੱਤ ਦਾ ਵੱਡਾ ਕਾਰਨ ਵੀ ਸ਼ਾਇਦ ਇਹੀ ਰਿਹਾ ਜੀ।
ਬਿਲਕੁਲ ਬਿਲਕੁਲ।
ਤੇ ਜਦੋਂ ਫ੍ਰੀ ਸਮੇਂ ਦੇ ਵਿੱਚ ਗੱਲਬਾਤ ਕਰਦੇ ਹੋ, ਕੋਈ ਉਹਨਾਂ ਤੋਂ ਗੁਰ ਸਿੱਖਦੇ ਹੋ ਕਿ ਕਿਸ ਤਰ੍ਹਾਂ ਪਾਪਾ ਗੱਲ ਕਰਨੀ ਹੈ ਜਾਂ ਕਿਸ ਤਰ੍ਹਾਂ ਦਾ ਮੈਂ ਉੱਥੇ ਜਾ ਕੇ ਲੈਕਚਰ ਦੇਣਾ ਹੈ, ਕਿਉਂਕਿ ਬਹੁਤ ਸਾਰਾ ਧਿਆਨ ਰੱਖਣਾ ਪੈਂਦਾ ਜਦੋਂ ਸੀ ਓ ਸੀ ਕੋਡ ਆਫ ਕੰਡਕਟ ਲੱਗਿਆ ਹੋਵੇ ਤਾਂ?
ਹੂੰ ਇਸ ਤਰ੍ਹਾਂ ਦੀ ਗੱਲ ਕਦੇ ਉਹਨਾਂ ਤੋਂ ਪੁੱਛਣੀ ਨਹੀਂ ਪਈ, ਕਿਉਂਕਿ ਇਹ ਸਭ ਤਾਂ ਮੈਨੂੰ ਉਹਨਾਂ ਤੋਂ ਦੇਖ ਕੇ ਹੀ ਸਿੱਖਣ ਨੂੰ ਮਿਲ ਗਿਆ ਜੇ ਕਿਸ ਤਰ੍ਹਾਂ ਗੱਲ ਕਰਨੀ ਹੈ।
ਘਰ 'ਚ ਚੱਲਦਾ ਆ ਰਿਹਾ
ਘਰ 'ਚ ਚੱਲਦਾ ਯਾਰ, ਦੇਖਦੇ ਹੀ ਆ ਰਹੇ ਹਾਂ, ਕਦੇ ਕਿਸੇ ਟੀ ਵੀ 'ਚ ਵੀ ਚਾਹੇ ਕਦੇ ਦੇਖਿਆ ਹੋਵੇ, ਜਿਸ ਤਰੀਕੇ ਨਾਲ ਉਹ ਗੱਲ ਕਰਦੇ, ਜਿੰਨੇ ਪਿਆਰ ਦੇ ਨਾਲ, ਹਲੀਮੀ ਦੇ ਨਾਲ ਉਹ ਗੱਲ ਕਰਦੇ ਆ, ਅਤੇ ਉਹ ਦੇਖ ਬਹੁਤ ਬਚਪਨ ਤੋਂ ਹੀ ਦੇਖਦਾ ਆ ਰਿਹਾ।
ਜੀ।
ਕਿਸੇ ਦੇ ਨਾਲ ਵੀ, ਸਾਡੇ ਨਾਲ ਵੀ ਹਮੇਸ਼ਾ ਤੋਂ ਬਹੁਤ ਪਿਆਰ ਨਾਲ ਗੱਲ ਕੀਤੀ ਹੈ, ਅਤੇ ਮਤਲਬ ਉਹ ਜੋ ਹਲੀਮੀ ਹੈ ਉਹ ਦੇਖ ਕੇ ਹੀ ਬਹੁਤ ਸਾਰਾ ਕੁਛ ਸਿੱਖਣ ਨੂੰ ਮਿਲ ਗਿਆ, ਕਦੇ ਉਹਨਾਂ ਨੂੰ ਦੱਸਣ ਦੀ ਵੀ ਲੋੜ ਨਹੀਂ ਪਈ।
ਮਤਲਬ ਕਿ ਉਹਨਾਂ ਦੇ ਐਜ਼ ਚਾਹੇ ਲੈਕਚਰ ਸੁਣ ਕੇ ਜਾਂ ਉਹਨਾਂ ਦੀਆਂ ਜੋ ਵੀ ਗੱਲਾਂ ਬਾਤਾਂ ਤੋਂ ਜੱਜਮੈਂਟ ਕਰ ਲੈਂਦੇ ਹੋ।
ਬਿਲਕੁਲ ਬਿਲਕੁਲ।
ਇੱਕੋ ਛੱਤ ਹੇਠਾਂ ਹੁਣ ਬਹੁਤ ਸਾਰੀਆਂ ਲੋਕਾਂ ਨੂੰ ਸੇਵਾਵਾਂ ਮਿਲਣਗੀਆਂ। ਸੰਸਦ ਵੀ ਕਹਿੰਦੇ ਇੱਕੋ ਛੱਤ ਹੇਠਾਂ ਮਿਲੇਗਾ। ਜੇ ਤੁਹਾਨੂੰ ਜਿੱਤ ਮਿਲਦੀ ਹੈ ਤਾਂ ਐਮਐਲਏ ਵੀ ਤਾਂ ਤੁਹਾਡੇ ਚਾਚਾ ਜੀ, ਉਹ ਤਾਂ ਚਲੋ ਪਹਿਲੇ ਸਰਪੰਚ ਹੈਗੇ ਨੇ। ਕਦੇ ਸੋਚਿਆ ਸੀਗਾ? ਕਿਉਂਕਿ ਅਕਸਰ ਆਪਾਂ ਇਹ ਜਿਹੜਾ ਇਹ ਨਾਟਕਾਂ ਦੇ ਵਿੱਚ, ਫਿਲਮਾਂ ਦੇ ਵਿੱਚ ਆਪਾਂ ਵੇਖਦੇ ਹੁੰਦੇ ਆ ਕਿ ਇੱਕੋ ਹੀ ਘਰ ਦੇ ਵਿੱਚ ਐਮਪੀ ਵੀ ਹੈ, ਐਮਐਲਏ ਵੀ ਹੈ, ਸਰਪੰਚ ਵੀ ਹੈ, ਤੇ ਕਦੇ ਪ੍ਰਾਊਡ ਫੀਲ ਹੁੰਦਾ ਫਿਰ ਕਦੇ ਕਿ ਉਹ ਤਾਂ ਓਬਵੀਅਸ ਹੁੰਦਾ ਹੀ ਹੋਏਗਾ?
ਨਹੀਂ, ਬਿਲਕੁਲ। ਪਹਿਲਾਂ ਵੀ ਜਦੋਂ ਡਾਕਟਰ ਰਾਜਕੁਮਾਰ ਵੀ ਐਮਐਲਏ ਰਹੇ ਆ, ਡਾਕਟਰ ਜਤਿੰਦਰ ਜੀ ਸਰਪੰਚ ਰਹੇ, ਉਦੋਂ ਵੀ ਬਹੁਤ ਹਮੇਸ਼ਾ ਤੋਂ ਪ੍ਰਾਊਡ ਫੀਲ ਹੁੰਦਾ ਆ ਰਿਹਾ, ਕਿਉਂਕਿ ਸਿਰਫ ਉਹਨਾਂ ਨੂੰ ਹੀ ਨਹੀਂ, ਸਾਨੂੰ ਵੀ ਸੇਵਾ ਕਰਨ ਦਾ ਇੱਕ ਮੌਕਾ ਮਿਲਦਾ ਹੈ ਉਹਨਾਂ ਦੇ ਰਾਹੀਂ, ਕਿਉਂਕਿ ਤੁਸੀਂ ਮਦਦ ਕਰ ਸਕਦੇ ਆ ਜਿਹੜੇ ਜ਼ਰੂਰਤਮੰਦ ਲੋਕ ਹੁੰਦੇ ਆ, ਤੇ ਉਹ ਹਮੇਸ਼ਾ ਤੋਂ ਹੀ ਇੱਕ ਪ੍ਰਾਊਡ ਲੱਗਦਾ ਰਿਹਾ। ਤੇ ਹੁਣ ਤਾਂ ਚਲੋ ਇੱਕ ਮੈਨੂੰ ਵੀ ਵੱਡੇ ਪੱਧਰ ਤੇ ਸੇਵਾ ਕਰਨ ਦਾ ਜੋ ਮੌਕਾ ਮਿਲਿਆ, ਤੇ ਜਿਹਦਾ ਮੈਂ ਬਹੁਤ ਧੰਨਵਾਦੀ ਹਾਂ ਤੇ ਬਹੁਤ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ, ਤੇ ਇਹੀ ਹੈ ਕਿ ਹੁਣ ਜੋ ਹੈ ਚੰਗੀ ਤਰ੍ਹਾਂ ਸੇਵਾ ਕਰਾਂਗੇ।
ਅੱਛਾ, ਸਿਆਸਤ ਦੇ ਵਿੱਚ ਇੱਕ ਹੋਰ ਵੀ ਕਿਹਾ ਜਾਂਦਾ ਕੋਈ ਕਿਸੇ ਦਾ ਸਕਾ ਨਹੀਂ ਹੁੰਦਾ। ਤੁਹਾਡੇ ਪਰਿਵਾਰ ਨੂੰ ਵੀ ਤੋੜਨ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਗਈ। ਤੁਹਾਡੇ ਪਿਤਾ ਜੀ ਨਾਲ ਮੇਰੀ ਇੰਟਰਵਿਊ ਹੋਈ ਸੀ, ਉਹਨਾਂ ਨੇ ਵੀ ਖੁੱਲ੍ਹ ਕੇ ਇਸ ਗੱਲ ਤੇ ਚਰਚਾ ਕੀਤੀ ਸੀ ਕਿ ਕਾਂਗਰਸ ਵਾਲੇ ਜਾਂ ਹੋਰ ਪਾਰਟੀ ਵਾਲੇ ਕਦੇ ਤੁਹਾਡੇ ਚਾਚਾ ਜੀ ਨੂੰ, ਕਦੇ ਚਾਚੀ ਤੱਕ ਪਹੁੰਚ ਕਰਦੇ ਸੀਗੇ। ਇੱਕ ਜੁੱਟਤਾ ਦੀ ਇੱਕ ਐਗਜ਼ਾਮਪਲ ਸੈੱਟ ਕੀਤੀ ਗਈ ਹੈ ਜੋ ਕਿ ਬਹੁਤ ਔਖਾ ਹੈ ਅੱਜ ਦੇ ਸਮੇਂ ਦੇ ਵਿੱਚ। ਕਿਵੇਂ ਵੇਖਦੇ ਹੋ ਫਿਰ ਵੀ?
ਨਹੀਂ, ਇਹ ਬਹੁਤ ਇਸ ਕਿਉਂਕਿ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਇਹ ਹਮੇਸ਼ਾ ਤੋਂ ਸਿਰਫ ਪਾਪਾ ਤੋਂ ਹੀ ਨਹੀਂ, ਡਾਕਟਰ ਰਾਜ ਜੀ ਤੋਂ ਹੀ ਨਹੀਂ, ਡਾਕਟਰ ਜਤਿੰਦਰ ਮੇਰੇ ਚਾਚਾ ਜੀ, ਚਾਚੀ ਸੋਨੀਆ ਜੀ, ਉਹਨਾਂ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਛੋਟੇ ਹੁੰਦੇ ਤੋਂ ਹੀ ਮੇਰੀ ਦੇਖ ਰੇਖ, ਪਾਲਣ ਪੋਸ਼ਣ ਸਾਰਾ ਉਹਨਾਂ ਨੇ ਵੀ ਕੀਤਾ। ਤੇ ਇਸ ਕਰਕੇ ਮੈਂ ਇਹੀ ਕਹਿੰਦਾ ਕਿ ਉਹ ਵੀ ਹੁਣ ਜਿਸ ਤਰ੍ਹਾਂ ਸਰਪੰਚੀ ਦੇ ਤੌਰ ਤੇ ਵੀ ਡਾਕਟਰ ਜਤਿੰਦਰ ਜੀ ਨੇ ਆਪਣੇ ਪਿੰਡ ਮਾਂਝੀ ਦਾ ਵਿਕਾਸ ਕੀਤਾ ਹੈ, ਸਾਰੀ ਸੇਵਾ ਕੀਤੀ ਹੈ ਉੱਥੇ ਲੋਕਾਂ ਦੀ, ਤਾਂ ਉਹ ਵੀ ਬਹੁਤ ਹੁਣ ਵੀ ਜਿਸ ਤਰ੍ਹਾਂ ਚੱਬੇਵਾਲ ਦੇ ਲੋਕਾਂ ਦੀ ਵੀ ਜੋ ਹੈ ਸਮੱਸਿਆ ਸੁਣਦੇ ਹੈ, ਆਫਿਸ 'ਚ ਵੀ ਬੈਠਦੇ ਹੈ, ਤੇ ਉਹਦੇ ਨਾਲ ਜੋ ਹੈ ਬਹੁਤ ਮੈਂ ਸਮਝਦਾ ਕਿ ਸਾਨੂੰ ਸਹਾਰਾ ਹੈ। ਤੇ ਹੁਣ ਵੀ ਜਿਸ ਤਰ੍ਹਾਂ ਸਾਰਾ ਕੁਝ ਦੇਖ ਰੇਖ ਕਰਦੇ ਹੈ, ਕੈਂਪੇਨ ਦੀ ਦੇਖ ਰੇਖ ਕਰਦੇ ਹੈ, ਤੇ ਉਹਦੇ ਨਾਲ ਬਹੁਤ ਜ਼ਿਆਦਾ ਵੱਡਾ ਸਹਾਰਾ ਹੈ, ਬਹੁਤ ਗਾਈਡੈਂਸ ਹੈ, ਤੇ ਬਹੁਤ ਅੱਛਾ ਲੱਗਦਾ ਹੈ ਦੇਖ ਕੇ।
ਅੱਛਾ, ਡਾਕਟਰ ਇਸ਼ਾਂਕ ਨੂੰ ਜਦੋਂ ਵੀ ਲੋਕ ਵੇਖਦੇ ਨੇ ਜਾਂ ਮੀਡੀਆ ਵੇਖਦਾ ਹੈ, ਹਰ ਟਾਈਮ ਹੀ ਅਕਸਰ ਹਲੀਮੀ ਦੇ ਵਿੱਚ ਤੁਸੀਂ ਰਹਿੰਦੇ ਹੋ। ਜਦੋਂ ਤੁਸੀਂ ਲੈਕਚਰ ਵੀ ਕਰਦੇ ਹੋ ਆਪਣੀ ਇਲੈਕਸ਼ਨ ਕੈਂਪੇਨ ਦੌਰਾਨ ਵੀ ਬਹੁਤ ਇੱਕ ਆਪਣੇ ਸੁਸਤ ਸੁਭਾਅ ਦੇ ਨਾਲ ਬੋਲਦੇ, ਸੁਸਤ ਸੁਭਾਅ ਮਤਲਬ ਕਿ ਵਧੀਆ ਇੱਕ ਹਲੀਮੀ ਦੇ ਨਾਲ, ਠਰਮੇ ਦੇ ਨਾਲ ਤੁਸੀਂ ਗੱਲਬਾਤ ਕਰਦੇ ਹੋ। ਤੇ ਕਈ ਵਾਰ ਅਫਸਰਾਂ ਤੋਂ ਕੰਮ ਦਬਕੇ ਨਾਲ ਵੀ ਲੈਣੇ ਪੈਂਦੇ ਨੇ, ਕਈ ਵਾਰ ਮਿੰਨਤ ਤਰਲਾ ਵੀ ਕਰਨਾ ਪੈਂਦਾ ਨੇ, ਫਿਰ ਥੋੜਾ ਕੜਕ ਹੋਣਾ ਪਏਗਾ ਜੇ ਲੋਕ ਸੇਵਾ ਦੇਣਗੇ ਤਾਂ।
ਨਹੀਂ, ਬਿਲਕੁਲ, ਮੈਂ ਇਹ ਸਮਝਦਾ ਕਿ ਦਬਕਾ ਜਾਂ ਇਸ ਤਰ੍ਹਾਂ ਦਾ ਕੁਝ ਨਹੀਂ, ਪਰ ਹਮੇਸ਼ਾ ਕਿਸੇ ਦੇ ਲਈ ਵੀ ਰਿਸਪੈਕਟ ਨਾਲ, ਇੱਜ਼ਤ ਦੇ ਨਾਲ ਗੱਲ ਕਰੋ, ਚਾਹੇ ਉਹ ਸਰਕਾਰੀ ਅਫਸਰ ਹੈ, ਚਾਹੇ ਕੋਈ ਤੁਹਾਡੇ ਤੋਂ ਕੰਮ ਲੈਣਾ ਹੈ, ਕੋਈ ਜ਼ਰੂਰਤਮੰਦ ਹੈ, ਤੇ ਉਹਨਾਂ ਨੂੰ ਹਮੇਸ਼ਾ ਜੋ ਹੈ ਇੱਜ਼ਤ ਦੇ ਨਾਲ ਗੱਲ ਕਰੋ, ਅੱਛੀ ਤਰ੍ਹਾਂ ਸੱਚ ਦੇ ਨਾਲ ਚੱਲੋ, ਤਾਂ ਤੁਹਾਡਾ ਕੰਮ ਜ਼ਰੂਰ ਪੂਰਾ ਹੋਏਗਾ।
ਜੀ। ਅੱਛਾ, ਆਮ ਆਦਮੀ ਪਾਰਟੀ ਦੀ ਆਪਾਂ ਖਾਸੀਅਤ ਦੀ ਗੱਲ ਕਰੀਏ, ਐਜ਼ ਅ ਯੂਥ ਸਭ ਤੋਂ ਵਧੀਆ ਤੁਹਾਨੂੰ ਕਿਹੜੀ ਗੱਲ ਲੱਗਦੀ ਹੈ ਇਸ ਪਾਰਟੀ ਦੀ ਫਿਰ, ਜਿੱਥੋਂ ਤੁਸੀਂ ਬਹੁਤ ਜ਼ਿਆਦਾ ਮੋਟਿਵ ਹੋਏ ਹੋਵੋ ਜਾਂ ਇੰਪ੍ਰੈਸ ਹੋਏ ਹੋਵੋ ਤੁਸੀਂ ਬਹੁਤ ਜ਼ਿਆਦਾ?
ਪਾਰਟੀ ਦੀ ਇਹਨਾਂ ਨੀਤੀਆਂ ਤੋਂ, ਕਿਉਂਕਿ ਕੰਮ ਵੀ ਬਹੁਤ, ਇੱਕ ਤਾਂ ਕੰਮ ਬਹੁਤ ਅੱਛੇ ਕੀਤੇ ਆ, ਜਿਸ ਤਰ੍ਹਾਂ ਸਰਕਾਰ ਨੇ ਆਉਂਦੇ ਹੀ ਜੋ ਬਿਜਲੀ ਦਾ ਬਿੱਲ ਜ਼ੀਰੋ ਕਰਤਾ। ਨਹੀਂ ਤਾਂ ਕਈ ਸਰਕਾਰਾਂ ਹੁੰਦੀਆਂ ਕਿ ਚਲੋ ਕਹਿੰਦੇ ਚਾਰ ਸਾਢੇ ਚਾਰ ਸਾਲ ਵੇਟ ਕਰ ਲੈਂਦੇ ਆ, ਫਿਰ ਆਪਾਂ ਵੋਟਾਂ ਦੇ ਟਾਈਮ 'ਤੇ ਕੰਮ ਕਰਕੇ ਤੇ ਵੋਟਾਂ ਮੰਗ ਲਾਂਗੇ, ਪਰ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ। ਨੀਅਤ ਸਾਫ਼ ਸੀ, ਜੋ ਸਭ ਤੋਂ ਵੱਡਾ ਕੰਮ ਸੀ ਕਰਨ ਵਾਲਾ, ਜੋ ਬਿਜਲੀ ਦਾ ਬਿੱਲ ਵਾਲਾ ਸੀ, ਉਹ ਉਹਨਾਂ ਨੇ ਜ਼ੀਰੋ ਕੀਤਾ। ਤੇ ਉਸੇ ਤਰ੍ਹਾਂ ਹੀ ਹੋਰ ਵੀ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਬਹੁਤ ਸਾਰੇ ਕੰਮ ਕੀਤੇ ਆ। ਤੇ ਇੱਕ ਗੱਲ ਪਾਰਟੀ ਦੀ ਬਹੁਤ ਵਧੀਆ ਇਹ ਲੱਗਦੀ ਹੈ ਕਿ ਜੋ ਹਾਈ ਕਮਾਂਡ ਤੋਂ ਲੈ ਕੇ ਗਰਾਊਂਡ ਲੈਵਲ ਤੱਕ ਸਾਰੇ ਜੋ ਵਰਕਰਸ ਹੈ ਬਹੁਤ ਜ਼ਿਆਦਾ ਮਿਹਨਤ ਕਰਦੇ ਆ। ਈਵਨ ਕਈ ਜੋ ਸਾਡੇ ਨਾਲ M L As, cabinet ministers ਵੀ ਆਉਂਦੇ ਆ ਤੇ ਉਹ ਸਾਰੇ ਜੋ ਹੈ ਡੋਰ ਟੂ ਡੋਰ ਕਰਦੇ ਆ ਸਾਡੇ ਨਾਲ, ਡੋਰ ਟੂ ਡੋਰ we campaigning ਕਰਵਾਉਂਦੇ ਆ ਸਾਡੇ ਨਾਲ। ਤਾਂ ਉਹ ਮੈਂ ਇਸ ਤਰ੍ਹਾਂ ਦੀ ਜੋ ਚੀਜ਼ ਹੈ ਮੈਂ ਅੱਜ ਤੱਕ ਕਦੇ ਕਿਤੇ ਨਹੀਂ, ਕਿਸੇ ਪਾਰਟੀ 'ਚ ਨਹੀਂ ਦੇਖੀ, ਤਾਂ ਉਹ ਬਹੁਤ ਵਧੀਆ ਲੱਗਦਾ ਦੇਖਣ ਨੂੰ। ਤੇ ਮੈਂ ਇਹੀ ਸਮਝਦਾ ਕਿ ਜੋ ਦੋ ਹਜ਼ਾਰ ਬਾਈ 'ਚ ਇੱਕ ਐਡੀ ਵੱਡੀ ਜਿੱਤ ਦਾ, ਇਤਿਹਾਸਿਕ ਜਿੱਤ ਦਾ ਜੋ ਰਾਜ਼ ਸੀ ਸਰਕਾਰ ਦਾ, ਉਹ ਇਹੀ ਰਾਜ਼ ਹੈ ਕਿ ਜੋ ਇੰਨੀ ਮਿਹਨਤੀ ਜੋ ਹੈ ਪਾਰਟੀ।
ਅੱਛਾ ਇਸ਼ਾਂਕ ਜੀ, ਤੁਸੀਂ ਇੰਡਸਟਰੀ ਨੂੰ ਲੈ ਕੇ ਬਹੁਤ ਜ਼ੋਰ ਦਿੱਤਾ ਇਸ ਇਲੈਕਸ਼ਨ ਦੇ ਵਿੱਚ, ਜੋ ਇਹ ਬਾਈ ਇਲੈਕਸ਼ਨ ਹੋ ਰਿਹਾ ਚੱਬੇਵਾਲ ਦੇ ਵਿੱਚ। ਤੁਸੀਂ ਤੁਹਾਡੇ ਨਾਲ ਪਹਿਲਾਂ ਵੀ ਇਸ ਤੋਂ ਪਹਿਲਾਂ ਇੰਟਰਵਿਊ ਹੋਈ ਸੀ, ਤੁਸੀਂ ਦੱਸ ਰਹੇ ਸੀ ਕਿ ਅਰਵਿੰਦ ਕੇਜਰੀਵਾਲ ਹੋਣਾ ਨਾਲ ਵੀ ਗੱਲਬਾਤ ਹੋਈ ਹੈ, ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਵੀ ਗੱਲਬਾਤ ਹੋਈ ਹੈ, ਤੇ ਜੇਕਰ ਲੋਕ ਫਤਵਾ ਦਿੰਦੇ ਨੇ ਤਾਂ ਕਿੰਨੇ ਕੁ ਸਮੇਂ ਦੇ ਵਿੱਚ ਫਿਰ ਇੰਡਸਟਰੀ ਹੈ ਜਿਹੜੀ ਉਹ ਲਿਆਂਦੀ ਜਾਵੇਗੀ?
ਦੇਖੋ, ਇਹ ਕਹਿਣਾ ਮੁਸ਼ਕਿਲ ਹੈ ਕਿ ਐਗਜ਼ੈਕਟਲੀ ਕਿੰਨੇ ਸਮੇਂ ਦੇ ਵਿੱਚ ਆਏਗੀ, ਪਰ ਇਹ ਹੈ ਕਿ ਜਿਸ ਤਰ੍ਹਾਂ ਹੀ ਡੇ ਵਨ ਤੋਂ ਹੀ ਆਪਾਂ ਇਹ ਕੋਸ਼ਿਸ਼ ਕਰਾਂਗੇ ਕਿ ਜੋ ਇੰਡਸਟਰੀ ਹੈ ਜ਼ਰੂਰ ਲਿਆਈ ਜਾਵੇ, ਜੋ ਜੋ ਵੀ ਫਾਰਮੈਲਿਟੀਜ਼ ਹੈ ਉਹ ਜਲਦ ਤੋਂ ਜਲਦ ਪੂਰੀਆਂ ਕਰਕੇ, ਜੋ ਵੀ ਚੀਜ਼ਾਂ ਜ਼ਰੂਰੀ ਹੁੰਦੀਆਂ ਆ ਉਹ ਕਰਕੇ ਜੋ ਇੰਡਸਟਰੀ ਦਾ ਕੰਮ ਜੋ ਹੈ ਜ਼ਰੂਰ ਆਪਾਂ ਸ਼ੁਰੂ ਕਰੀਏ।
ਕੰਢੀ ਦਾ ਖੇਤਰ ਵੀ ਬਹੁਤ ਸਾਰੇ ਵੱਡੇ ਪੱਧਰ ਤੇ ਲੱਗਦਾ ਹੈ, ਜਿਵੇਂ ਆਪਾਂ ਜੇਜੂ ਏਰੀਆ ਵੱਲ ਦੀ ਗੱਲ ਕਰੀਏ ਤਾਂ ਐਜ਼ ਅ ਟੂਰਿਜ਼ਮ ਵਜੋਂ ਵੀ ਉਹਨਾਂ ਨੂੰ ਪ੍ਰਫੁੱਲਤ ਕੀਤਾ ਜਾ ਸਕਦਾ ਹੈ। ਉਸ ਬਾਬਤ ਵੀ ਕਦੇ ਦਿਮਾਗ ਵਿੱਚ ਆਇਆ ਕਿ ਕੋਈ ਜਾਂ ਕੋਈ ਨਕਸ਼ਾ ਕੋਈ ਤਿਆਰ ਕੀਤਾ ਹੋਵੇ ਇਸ ਤਰ੍ਹਾਂ ਦਾ ਕੰਢੀ ਦੇ ਵਿਕਾਸ ਨੂੰ ਲੈ ਕੇ ਖਾਸ ਕਰ?
ਕੰਢੀ ਦੇ ਵਿਕਾਸ ਨੂੰ ਲੈ ਕੇ ਜੋ ਤੁਹਾਡੀ ਗੱਲ ਹੈ ਉਹ ਵੀ ਜ਼ਰੂਰ ਸੋਚੀ ਹੈ ਆਪਾਂ, ਪਰ ਉਸ ਤੋਂ ਪਹਿਲਾਂ ਜੋ ਮੈਂ ਸਮਝਦਾ ਕੰਢੀ ਏਰੀਆ ਦੇ ਲਈ ਜੋ ਜ਼ਰੂਰੀ ਹੈ ਉਹ ਇੱਕ ਇੱਕ ਅੱਛਾ ਜਿਹਾ ਵਧੀਆ ਜਿਹਾ ਹਸਪਤਾਲ, ਜਿਹਦੇ ਨਾਲ ਜੋ ਬਹੁਤ ਵਧੀਆ ਡਾਕਟਰ ਅਤੇ ਨਾਲ ਜੋ ਹੈ ਚੌਵੀ ਘੰਟੇ ਐਮਰਜੈਂਸੀ ਸਰਵਿਸ ਰਹੇ, ਕਿਉਂਕਿ ਕਈ ਵਾਰੀ ਹੁੰਦਾ ਕਿ ਉਹਨਾਂ ਨੂੰ ਥੋੜ੍ਹਾ ਦੂਰ ਜਾਣਾ ਪੈਂਦਾ ਉਹਦੇ ਲਈ, ਐਮਰਜੈਂਸੀ ਦੇ ਲਈ।
ਜੀ
ਅਤੇ ਇਸ ਕਰਕੇ ਮੈਂ ਇਹ ਸਮਝਦਾ ਕਿ ਜੋ ਕੰਢੀ ਏਰੀਆ ਦੇ ਵਿੱਚ ਇੱਕ ਪਹਿਲਾਂ ਬਹੁਤ ਵਧੀਆ ਹਸਪਤਾਲ ਲਿਆਇਆ ਜਾਵੇ, ਫਿਰ ਅੱਗੇ ਜੋ ਉਸ ਤੋਂ ਬਾਅਦ ਜੋ ਟੂਰਿਜ਼ਮ ਦੇ ਵੱਲ ਆਪਾਂ ਧਿਆਨ ਦੇਵਾਂਗੇ।
ਜੀ ਮੁਕਾਬਲਾ ਕਿਸ ਪਾਰਟੀ ਦੇ ਨਾਲ ਸਮਝਦੇ ਹੋ? ਕਾਂਗਰਸ ਦੇ ਨਾਲ, ਭਾਜਪਾ ਦੇ ਨਾਲ? ਚਲੋ ਸ਼੍ਰੋਮਣੀ ਅਕਾਲੀ ਦਲ ਤਾਂ ਇਸ ਵਾਰ ਭਾਗ ਨਹੀਂ ਲੈ ਰਿਹਾ ਇਹਨਾਂ ਚੋਣਾਂ ਦੇ ਵਿੱਚ, ਤਾਂ ਤਿੰਨਾਂ ਪਾਰਟੀਆਂ ਦੇ ਵਿੱਚੋਂ ਕਿਸ ਨਾਲ ਮੁਕਾਬਲਾ ਮੰਨਦੇ ਹੋ ਤੁਸੀਂ ਆਪਣਾ?
ਮੁਕਾਬਲਾ ਮੈਂ ਇਹੀ ਸਮਝਦਾ ਕਿ ਸਾਡਾ ਆਪਣੇ ਆਪ ਦੇ ਨਾਲ ਹੀ ਹੈ, ਕਿਉਂਕਿ ਜਿਸ ਤਰ੍ਹਾਂ ਪਿਛਲੇ ਕੁਝ ਨਤੀਜੇ ਰਹੇ ਆ ਉਸ ਹਿਸਾਬ ਨਾਲ ਜਿਸ ਤਰ੍ਹਾਂ ਰਿਸਪੌਂਸ ਵੀ ਦੇਖਣ ਨੂੰ ਮਿਲ ਰਿਹਾ, ਤਾਂ ਇਸ ਤਰ੍ਹਾਂ ਲੱਗ ਰਿਹਾ ਕਿ ਬਹੁਤ ਹੀ ਵਧੀਆ ਮਾਰਜਨ ਨਾਲ ਅਸੀਂ ਜਿੱਤਾਂਗੇ। ਜੋ ਲੋਕ ਸਭਾ ਦੀ ਲੀਡ ਹੈ ਸਤਾਈ ਹਜ਼ਾਰ ਦੀ ਲੀਡ ਸੀਗੀ ਚੱਬੇਵਾਲ ਹਲਕੇ ਦੇ ਵਿੱਚ, ਤੇ ਹੁਣ ਇਹੀ ਮੁਕਾਬਲਾ ਹੈ ਕਿ ਉਸ ਲੀਡ ਤੋਂ ਜ਼ਿਆਦਾ ਲੀਡ ਨਾਲ ਜਿੱਤਣਾ।
ਜੀ ਜੀ ਸੋ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਸੋ ਇਹ ਸਨ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਇਸ਼ਾਂਕ ਕੁਮਾਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕੀ ਕੁਝ ਉਹਨਾਂ ਨੇ ਆਪਣੇ ਹਲਕੇ ਨੂੰ ਲੈ ਕੇ ਫਿਊਚਰ ਪਲਾਨ ਕੀਤੇ ਹੋਏ ਨੇ, ਉਸ ਬਾਬਤ ਉਹਨਾਂ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਹੈ ਕਿ ਜੇਕਰ ਲੋਕ ਉਹਨਾਂ ਨੂੰ ਫਤਵਾ ਦੇਣਗੇ ਤਾਂ ਇੰਡਸਟਰੀ ਦੇ ਨਾਲ ਨਾਲ ਉਹਨਾਂ ਵੱਲੋਂ ਇਹ ਹੈਲਥ ਦੇ ਸਿਸਟਮ ਦੇ ਵਿੱਚ ਵੀ ਜਿਹੜੇ ਉਹ ਵੱਡੇ ਪੱਧਰ ਤੇ ਸੁਧਾਰ ਕੀਤੇ ਜਾਣਗੇ, ਵਿਕਾਸ ਦੇ ਕੰਮ ਕੀਤੇ ਜਾਣਗੇ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।